ਹੋ ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਮਤਲਬ ਦੀ ਮਾਇਆ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਮਤਲਬ ਦੀ ਮਾਇਆ, ਤੀਜਾ ਸੁੱਖ ਚੰਗਾ ਵਰ ਪਾਇਆ, ਚੌਥਾ ਸੁੱਖ ਸਰਬੰਸ ਵਧਾਇਆ। ਹੋਰ ਕੀ ਤੂੰ ਲੈਣਾ ਦੱਸ ਵੇ ਵਾਧੂ ਜੋੜ ਤੋੜ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ। ਹੋ ਦੁਨੀਆ ਦੇ ਸਭ ਖਾਣੇ ਮਿੱਟੀ, ਸਿਹਤ ਨਾ ਜੇਕਰ ਚੰਗੀ, ਭਰੇ ਰਹਿ ਜਾਂਦੇ ਖਾਤੇ ਤਾਂ ਵੀ ਕੱਟਣੀ ਪੈਂਦੀ ਤੰਗੀ। ਦੁਨੀਆ ਦੇ ਸਭ ਖਾਣੇ ਮਿੱਟੀ, ਸਿਹਤ ਨਾ ਜੇਕਰ ਚੰਗੀ, ਭਰੇ ਰਹਿ ਜਾਂਦੇ ਖਾਤੇ ਤਾਂ ਵੀ ਕੱਟਣੀ ਪੈਂਦੀ ਤੰਗੀ। ਸ਼ੂਗਰਾਂ ਕਰਾ ਕੇ ਘਾਟਾ ਮਿੱਠੇ ਤੇ ਮਰਾ ਲਿਆ, ਬੀਪੀ ਵਧਵਾ ਕੇ ਤੈਂ ਨਮਕੀਨ ਵੀ ਹਟਾ ਲਿਆ। ਮਰਜ਼ੀ ਨਾ ਚੱਲੇ ਤਾਂ ਕੀ, ਮਰਜ਼ੀ ਨਾ ਚੱਲੇ ਤਾਂ ਕੀ ਵੇ ਲੈਣਾ ਅਸੀਂ ਟੌਰ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ।
ਹੂੰ
ਮੀਆਂ ਵੱਡਾ ਵਪਾਰੀ ਤੇ ਬੀਵੀ ਨੌਕਰ ਸਰਕਾਰੀ, ਕਰਕੇ ਖੁੱਲੇ ਖਰਚੇ ਤਾਂ ਵੀ ਬਚਦੀ ਰਕਮ ਹੈ ਭਾਰੀ। ਮੀਆਂ ਵੱਡਾ ਵਪਾਰੀ ਤੇ ਬੀਵੀ ਨੌਕਰ ਸਰਕਾਰੀ, ਕਰਕੇ ਖੁੱਲੇ ਖਰਚੇ ਤਾਂ ਵੀ ਬਚਦੀ ਰਕਮ ਹੈ ਭਾਰੀ। ਪਰ ਇਕੱਠਿਆਂ ਨੂੰ ਬੈਠਿਆਂ ਮਹੀਨੇ ਬੀਤ ਜਾਂਦੇ ਨੇ, ਸਾਰੀਆਂ ਸਕੀਮਾਂ ਬਸ ਫੋਨ ਤੇ ਬਣਾਉਂਦੇ ਨੇ, ਸਾਰੀਆਂ ਸਕੀਮਾਂ ਬਸ ਫੋਨ ਤੇ ਬਣਾਉਂਦੇ ਨੇ।
ਹਾਂ,
ਲੱਖ ਦੀ ਜੇ ਲੋੜ ਦੱਸ ਵੇ ਲੈਣਾ ਕੀ ਕਰੋੜ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ।
ਆਏ ਹਾਏ, ਕਮਾਲ ਹੈ।
ਜੰਮ ਕੇ ਬਾਲ ਨਿਆਣੇ ਦੇ ਤੇ ਨੌਕਰਾਣੀ ਦੀ ਗੋਦੀ, ਬੋਤਲ ਦੇ ਨਾਲ ਦੁੱਧ ਚੁੰਘਾਉਂਦੀ ਓਈਓ ਕਰਦੀ ਬੋਦੀ।
ਹਾਂ ਜੀ,
ਜੰਮ ਕੇ ਬਾਲ ਨਿਆਣੇ ਦੇ ਤੇ ਨੌਕਰਾਣੀ ਦੀ ਗੋਦੀ, ਬੋਤਲ ਦੇ ਨਾਲ ਦੁੱਧ ਚੁੰਘਾਉਂਦੀ ਓਈਓ ਕਰਦੀ ਬੋਦੀ। ਪੜ੍ਹਦੇ ਸੀ ਬੱਚੇ ਰਹਿੰਦੇ ਹੋਸਟਲਾਂ ਵਿੱਚ ਸੀ, ਹੋ ਗਈਆਂ ਪੜ੍ਹਾਈਆਂ ਲੈ ਗਏ ਬਾਹਰ ਵਾਲੇ ਖਿੱਚ ਜੀ।
ਹਾਂ,
ਹੋ ਗਈਆਂ ਪੜ੍ਹਾਈਆਂ ਲੈ ਗਏ ਹੋਏ ਬਾਹਰ ਵਾਲੇ ਖਿੱਚ ਜੀ। ਮੋਮ ਡੈਡ ਇਕੱਲੇ ਰਹਿ ਗਏ, ਮੋਮ ਡੈਡ ਇਕੱਲੇ ਦੋਵੇਂ ਓਏ ਬੱਚਿਆਂ ਦੇ ਸ਼ੋਰ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ, ਬਚੀਂ ਮਿੱਤਰਾ ਵੇ ਅੰਨ੍ਹੀ ਪੈਸੇ ਦੀ ਦੌੜ ਤੋਂ।
ਪੈਸੇ ਦੀ ਦੌੜ ਤੋਂ।
ਹੋਰ ਕਿਸੇ ਨੂੰ ਕੀ ਆਖੇ ਬਈ ਪਿੰਡ ਘੜਾਮੇਂ ਵਾਲਾ, ਹੋਇਆ ਨਿਕਲਣਾ ਮੁਸ਼ਕਲ ਐਸਾ ਬੁਣ ਬੈਠਾ ਏ ਜਾਲਾ।
ਹੂੰ ਹੂੰ
ਹੋਰ ਕਿਸੇ ਨੂੰ ਕੀ ਆਖੇ ਬਈ ਪਿੰਡ ਘੜਾਮੇ ਵਾਲਾ, ਹੋਇਆ ਨਿਕਲਣਾ ਮੁਸ਼ਕਲ ਐਸਾ ਬੁਣ ਬੈਠਾ ਏ ਜਾਲਾ। ਰਿਹਾ ਜ਼ੋਰ ਲਾਉਂਦਾ ਕਿ ਬਣਾਉਣੀ ਕਿਵੇਂ ਜ਼ਿੰਦਗੀ, ਪਰ ਭੁੱਲ ਬੈਠਾ ਕਿ ਜਿਉਣੀ ਕਿਵੇਂ ਜ਼ਿੰਦਗੀ, ਪਰ ਭੁੱਲ ਬੈਠਾ ਕਿ ਜਿਉਣੀ ਕਿਵੇਂ ਜ਼ਿੰਦਗੀ।
ਆਏ ਹਾਏ ਹਾਏ,
ਏਸੀ ਵੀ ਨਾ ਭਾਉਂਦੇ ਨਾਲੇ, ਏਸੀ ਵੀ ਨਾ ਭਾਉਂਦੇ ਨਾਲੇ, ਦੂਰ ਹੋ ਗਿਆ ਬੋਹੜ ਤੋਂ। ਬਚੀ ਮਿੱਤਰਾ ਵੇ ਅੰਨੀ, ਬਚੀ ਮਿੱਤਰਾ ਵੇ ਅੰਨੀ ਪੈਸੇ ਦੀ ਦੌੜ ਤੋਂ, ਬਚੀ ਮਿੱਤਰਾ ਵੇ ਅੰਨੀ ਪੈਸੇ ਦੀ ਦੌੜ ਤੋਂ।
ਹਾਂ, ਪੈਸੇ ਦੀ ਦੌੜ। ਕਮਾਲ ਕਰਤਾ ਜੀ, ਕਮਾਲ ਕਰਤਾ ਜੀ। ਬਚੀ ਮਿੱਤਰਾ ਵੇ ਪੈਸੇ ਦੀ ਦੌੜ ਤੋਂ, ਆ ਜੀ ਰੋਮੀ ਘੜਾਮਾ ਵਾਲੇ ਜੀ, ਔਰ ਜ਼ਬਰਦਸਤ ਇਹਨਾਂ ਨੇ ਗੀਤ ਗਾਇਆ ਜੀ। ਕਮਾਲ ਦੀ ਗੱਲ ਹੈ ਜੀ। ਇਹ ਲਿਖਿਆ ਵੀ ਤੁਸੀਂ ਹੈ ਜੀ?
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ। ਹਾਂਜੀ ਹਾਂਜੀ ਹਾਂਜੀ, ਲਿਖਣ ਦਾ ਹੀ ਜਦੋਂ ਗਾਉਣ ਦਾ ਤੁਹਾਨੂੰ ਸਾਹਮਣੇ ਹੀ ਹੈ ਵੀ ਚੱਲੀ ਜਾਂਦਾ।
ਇਹ ਲਿਖਿਆ ਨਹੀਂ ਹੈ, ਇਹ ਪੁੰਗਰਿਆ ਫੁੱਟਿਆ ਹੋਇਆ ਜ਼ਹਿਨ ਚੋਂ।
ਫੁੱਟਿਆ ਹੋਇਆ, ਹਾਂ ਪੁੰਗਰਿਆ ਹੋਇਆ, ਬਿਲਕੁਲ ਬਿਲਕੁਲ ਕਹਿ ਸਕਦੇ ਹੋ। ਹਾਂਜੀ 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 ਹਾਂਜੀ,
ਪੈਸੇ ਦੀ ਦੌੜ ਨਾਲ ਦੁਨੀਆ ਜਿਹੜੀ ਹੈ, ਜੋ ਕੁਝ ਦੇਖ ਰਹੇ ਬਦਲਾਅ ਦੁਖੀ ਕਰਦਾ ਹੈ
ਬਿਲਕੁਲ। ਨਹੀਂ, ਨਿੱਜੀ ਤੌਰ ਤੇ ਵੀ ਬੀਤ ਚੁੱਕੀਆਂ ਨੇ ਗੱਲਾਂ ਕੁਛ ਵੀ ਪਦਾਰਥਵਾਦ ਦੀ ਦੌੜ ਦੇ ਵਿੱਚ ਪੈ ਕੇ ਆ ਜੋ ਕੁਛ ਮੈਂ ਗਿਣਾਇਆ ਲਗਭਗ ਇੱਕ ਨਤਾਰਾ ਜਿਹਾ ਕੀਤਾ ਉੱਪਰਲਾ, ਹੋਰ ਬਹੁਤ ਕੁਛ ਹੈ, ਉਹ ਤਾਂ ਫਿਰ ਬਹੁਤ ਲੰਬਾ ਮਹਾਕਾਵਿ ਇੱਕ ਬਣ ਜਾਏਗਾ।
ਜੀ। ਜੀ ਹਾਂ,
ਪਰ ਕਿਤੇ ਨਾ ਕਿਤੇ ਡਿਸਟਰਬੈਂਸ ਆਫ ਲਾਈਫ ਜਿਹੜੀ ਹੈ ਮਨੁੱਖ ਦੀ ਜਿਹੜੀ ਹੈ, ਪੈਸੇ ਦੀ ਦੌੜ ਸਭ ਤੋਂ ਟੌਪ ਤੇ ਹੈ, ਉਹਦਾ ਕਾਰਨ ਹੈ ਜਿਹੜਾ ਵੱਡਾ, ਹੋਰ ਵੀ ਕਾਰਨ ਨੇ ਪਰ ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ।
ਹੂੰ ਜੀ। ਬਾਈ ਜੀ, ਕਰ ਦਿਓ ਦੱਬ ਕੇ ਸ਼ੇਅਰ ਕਰ ਦਿਓ ਜੀ ਸੱਜਣੋ, ਮਿੱਤਰੋ, ਪਿਆਰਿਓ ਜੀ। ਭਾਈ ਸਾਹਿਬ ਨੇ ਬਹੁਤ ਹੀ ਸੋਹਣਾ ਗੀਤ ਗਾਇਆ ਤੇ ਬਹੁਤ ਵਧੀਆ ਲਿਖਿਆ, ਔਰ ਤੁਹਾਨੂੰ ਕਿਦਾਂ ਦਾ ਲੱਗਿਆ ਕਮੈਂਟ ਕਰਿਓ। ਤੇ ਇਸ ਤਰ੍ਹਾਂ ਦੇ ਕੰਟੈਂਟ ਦੇ ਉੱਤੇ ਜੋ ਕੁਝ ਇਹਨਾਂ ਨੇ ਲਿਖਿਆ, ਇੱਕ ਅੱਧਾ ਪੈਰਾ ਜੇਕਰ ਤੁਸੀਂ ਨਾਲ ਐਡ ਕਰਨਾ ਚਾਹੁੰਦੇ ਹੋ, ਜੋੜਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਜੋੜ ਸਕਦੇ ਹੋ ਜੀ। ਜੋੜ ਸਕਦੇ ਹੋ ਨਾ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ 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 ਬਿਲਕੁਲ ਬਿਲਕੁਲ ਬਿਲਕੁਲ
ਇਹ ਸੱਜਣ ਮਿੱਤਰ ਬੜੇ ਪਿਆਰੇ ਆ ਜੀ, ਕਈ ਵਾਰੀ ਕੋਈ ਵਧੀਆ ਚੀਜ਼ ਹੋਰ ਲਿਖ ਦਿੰਦੇ ਆ। ਇਹ ਤੁਹਾਡਾ ਗੀਤ ਜਿਹੜਾ ਅੱਗੇ ਅੱਗੇ ਵਧ ਰਿਹਾ ਤਾਂ ਉਹਦੇ ਵਿੱਚ ਕੋਈ ਨਾ ਕੋਈ ਚੀਜ਼ ਐਡ ਹੋ ਜਾਂਦੀ ਹੈ ਜੀ।
ਬਿਲਕੁਲ ਬਿਲਕੁਲ। ਕੋਈ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਦੱਸਿਓ ਵੀ ਆਪਾਂ।
ਨਹੀਂ, ਕਮੀ ਪੇਸ਼ੀ ਤਾਂ ਨਹੀਂ ਜੀ, ਤੁਸੀਂ ਕਮਾਲ ਕੀਤਾ ਹੋਇਆ, ਬਹੁਤ ਜ਼ਬਰਦਸਤ ਜੀ।
ਨਹੀਂ ਨਹੀਂ, ਚਲੋ ਜੀ ਜੀ, ਸ਼ੁਕਰਾਨਾ।
ਕਰ ਦਿਓ ਜੀ ਦੱਬ ਕੇ ਸ਼ੇਅਰ ਕਰ ਦਿਓ ਜੀ।